ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੇਤੀ ਸੈਕਟਰ ਨੂੰ ਪੋਲਿਊਸ਼ਨ ਤੋਂ ਬਾਹਰ ਕਰੋ।
ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਮੋਦੀ ਦਾ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਣ ਦੇ, ਜਿਹੜਾ ਸਰਕਾਰ ਵੱਲੋਂ ਕਿਹਾ ਗਿਆ ਕਿ ਪਰਾਲੀ ਜਿਹੜੀ ਆ, ਇਹਨੂੰ ਅੱਗ ਨਹੀਂ ਲਾਉਣ ਦਿੱਤੀ ਜਾਊਗੀ। ਸੋ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਕਿ ਪਰਾਲੀ ਦਾ ਹੱਲ ਜਿਹੜਾ ਆ, ਉਹ ਤੇ ਤੁਸੀਂ ਕਰਕੇ ਨਹੀਂ ਦਿੱਤਾ ਅਜੇ ਤੱਕ। ਪਿੱਛੇ ਤੋਂ ਤੁਸੀਂ ਸੰਦ ਲੋਕਾਂ ਨੂੰ ਮਹਿੰਗੇ ਮਹਿੰਗੇ ਲੈ ਦਿੱਤੇ, ਸਬਸਿਡੀਆਂ ਤੁਸੀਂ ਖਾ ਗਏ, ਤੁਹਾਡੇ ਸਰਕਾਰਾਂ ਆਪਣੇ ਜਿਹੜੇ ਲੀਡਰ ਤੁਹਾਡੇ ਖਾ ਗਏ, ਪਰਾਲੀ ਦਾ ਤੁਹਾਡੇ ਕੋਲ ਹੱਲ ਨਹੀਂ ਆਇਆ। ਇਹ ਤੋਂ ਅੱਗ ਲਾਉਣ ਤੋਂ ਕਹਿੰਦੇ ਕਿ ਉਹਨੂੰ ਕਿਸਾਨ ਨੂੰ ਸਜ਼ਾ ਵੀ ਕਰਾਂਗੇ ਔਰ 30,000 ਰੁਪਏ ਜੁਰਮਾਨਾ ਵੀ ਕਰਾਂਗੇ।
ਉਹ ਪਰਚੇ ਜਿਹੜੇ ਥਾਣੇ ਵਿੱਚ ਪਰਚੇ ਹੁੰਦੇ ਨੇ।
ਪਰਚੇ ਹੋ ਰਹੇ ਆ। ਸੋ ਉਸ ਦੇ ਉਲਟ ਵੇਖੋ, ਜਿਹੜਾ ਪ੍ਰਦੂਸ਼ਣ ਫੈਕਟਰੀਆਂ ਕਰਦੀਆਂ ਆ, ਜਿਹੜਾ 50, 60% ਫੈਕਟਰੀਆਂ ਜਿਹੜਾ ਪ੍ਰਦੂਸ਼ਣ ਕਰਦੀਆਂ, ਉਹਨਾਂ ਦਾ ਕਾਨੂੰਨ ਬਹੁਤ ਈਜੀ ਬਣਾਤਾ। ਉਹਨਾਂ ਦਾ ਜਿਹੜਾ ਸਜ਼ਾ ਵਾਲਾ ਸੀਗਾ, ਉਹ ਕੱਟ ਕੇ ਉਹਨਾਂ ਨੂੰ 15,000 ਰੁਪਏ ਜੁਰਮਾਨਾ ਰੱਖਿਆ, ਤਾਂ ਜੋ ਇੰਡਸਟਰੀ ਏਰੀਆ ਵਾਲੇ ਆਰਾਮ ਨਾਲ ਆਪਣਾ ਦੇ ਕੇ 15,000 ਰੁਪਏ ਤੇ ਸਜ਼ਾ ਤੋਂ ਬਾਹਰ ਹੋ ਜਾਣ। ਸੋ ਇਹ ਕਿਤੇ ਨਾ ਕਿਤੇ ਜਿਹੜੀਆਂ ਮਾਰੂ ਨੀਤੀਆਂ ਕਿਸਾਨ ਵਾਸਤੇ ਹੀ ਬਣਾਈਆਂ ਜਾ ਰਹੀਆਂ। ਸਾਡੇ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਨੇ, ਇਹ ਸਾਰਾ ਇਹ ਦੇਖ ਹੀ ਇਹੋ ਰਹੇ ਆ ਤੇ ਡੀਸੀ ਸਾਹਿਬ ਆਪ ਖੁਦ ਦੇਖ ਕੇ ਗਏ ਆ, ਇੱਥੇ ਹੜ੍ਹਾਂ ਦੇ ਵਿੱਚ ਇੱਥੇ ਰਹੇ ਆ। ਸਰਕਾਰ ਵੱਲੋਂ ਵੇਖਿਆ ਹੀ ਉਹਨਾਂ ਨੇ, ਆਪ ਪਾਣੀ ਦੇ ਵਿੱਚ ਵੜੇ ਰਹੇ, ਪਰ ਮਗਰੋਂ ਤੇ ਕੋਈ ਸਹਾਇਤਾ ਨਹੀਂ ਆਈ। ਇਸੇ ਤਰ੍ਹਾਂ ਜਿਹੜਾ ਇਹ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ, ਜੋ ਇਹ ਨਹੀਂ ਹੋਣ ਦੇਵਾਂਗੇ।
ਜ਼ਮੀਨਾਂ ਤੇ ਅੱਗੇ ਖਤਮ ਹੋ ਗਈਆਂ ਤੇ ਰਹਿੰਦੇ ਜੱਟਾਂ ਦੇ ਉੱਤੇ ਪਰਚੇ ਹੋ ਗਏ ਤੇ ਉਹ ਕਿੱਥੋਂ ਜੁਰਮਾਨਾ ਦਊ?
ਬਿਲਕੁਲ ਜੀ, ਇਹਨਾਂ ਦੀ ਨੀਤੀ ਅਸਲ ਦੇ ਵਿੱਚ ਨੀਤੀ ਆ। ਮੈਂ ਕਹਿੰਦਾ ਕਿ ਜਿਹੜੇ ਆ ਪਾਣੀ ਹੜ੍ਹ ਆਏ ਆ, ਜੇ ਕਿਤੇ ਇਹੋ ਜ਼ਮੀਨਾਂ ਕਾਰਪੋਰੇਟ ਕੋਲ ਚੱਲ ਜੇ, ਜੇ ਇੱਥੇ ਹੜ੍ਹ ਆ ਜਾਣਗੇ ਤੇ ਫਿਰ ਗੱਲ ਕਰੋ। ਇਹ ਬਸ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ, ਹੜੱਪਣਾ ਚਾਹੁੰਦੇ ਆ ਕਿ ਕਿਸੇ ਤਰੀਕੇ ਨਾਲ ਕਾਰਪੋਰੇਟ ਨੂੰ ਲੈ ਕੇ ਦੇ ਦਈਏ, ਹੋਰ ਕੋਈ ਗੱਲ ਨਹੀਂ।
ਠੀਕ ਹੈ ਜੀ, ਧੰਨਵਾਦ। ਪ੍ਰਧਾਨ ਸਾਹਿਬ, ਕਿੱਦਾਂ ਅੱਜ ਤੁਸੀਂ ਆਪਣੇ ਚੌਂਕ 'ਚ ਪੁਤਲਾ ਫੂਕਿਆ ਇਹਦਾ?
ਦੇਖੋ ਜੀ, ਅੱਜ ਸਾਡੇ ਚੌਂਕ 'ਚ ਉਹਨਾਂ ਨੇ ਪੁਤਲਾ ਫੂਕਿਆ ਵਾ ਇੱਥੇ ਇੱਕ ਕਿਸਾਨ ਮਜ਼ਦੂਰ ਸਘੰਰਸ਼ ਕਮੇਟੀ ਪੰਜਾਬ ਵੱਲੋਂ ਜਿਹੜੀ KMM ਦੀ ਕਾਲ ਸੀ, ਉਹਦੇ ਉੱਤੇ ਪੁਤਲਾ ਫੂਕਿਆ ਗਿਆ। ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੁਰਗੀ ਦਾ, ਆਂਡੇ ਦਾ, ਕੁਕੜੀ ਦਾ, ਹਰ ਇੱਕ ਚੀਜ਼ ਦਾ ਮੁਆਵਜ਼ਾ ਦਿਆਂਗੇ, ਤੇ ਅੱਜ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਵਾ, ਜਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਆ, ਉਹਨੂੰ ਜਗਾਉਣ ਵਾਸਤੇ ਤੇ ਸਾਡੇ ਮੁਆਵਜ਼ੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਜੇ ਕੋਈ ਸਾਡਾ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਉਹਨੂੰ ਤੁਰੰਤ ਪ੍ਰਸ਼ਾਸਨ ਵੀ ਚੁੱਕ ਕੇ ਖੜਦਾ ਤੇ ਉੱਤੇ ਪਰਚਾ ਵੀ ਕਰਦੇ, ਨਾਲੇ ਕਹਿੰਦੇ 30,000 ਜੁਰਮਾਨਾ ਕਰਾਂਗੇ। ਜਦ ਕਿ ਸਰਕਾਰ ਜਿਹੜਾ ਸਾਡਾ ਟੋਟਲੀ 8% ਜਿਹੜਾ ਵਾ ਸਾਡਾ ਪ੍ਰਦੂਸ਼ਣ ਆ, 54% ਵਾਲੇ ਤੇ ਪ੍ਰਦੂਸ਼ਣ ਦੀ ਸਜ਼ਾ ਵੀ ਮਾਫ ਆ, ਸਿਰਫ ਤੇ ਸਿਰਫ ਜੁਰਮਾਨਾ ਵਾ ਉਹਨੂੰ। ਇਹ ਜਿਹੜਾ ਵਾ ਸਰਕਾਰ ਜਿਹੜੀ ਇਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਚੱਲ ਰਹੀ ਆ, ਇਹਦੀ ਸੈਟਲਾਈਟ ਸਾਡੇ ਹਜ਼ਾਰਾਂ ਏਕੜ ਜ਼ਮੀਨ 'ਚ ਝੋਨਾ ਖਰਾਬ ਫਸਲ ਹੋ ਗਈ, ਉਹਦੇ 'ਚ ਪਾਣੀ ਨੇ ਤੇ ਸੈਟਲਾਈਟ
ਉਹ ਸੈਟਲਾਈਟ ਪਾਣੀ ਦੇ ਲੋਕਾਂ ਦੇ ਜਿਹੜੀ ਜ਼ਮੀਨਾਂ ਤਬਾਹ ਹੋ ਗਈਆਂ, 20,000 ਉਹਨਾਂ ਨੂੰ ਮੁਆਵਜ਼ਾ, 30,000 ਜੁਰਮਾਨਾ।
30,000 ਜੁਰਮਾਨਾ। ਇਹਦੇ ਤੇ ਇੱਕ ਹੋਰ ਚੀਜ਼ ਹੈ ਜੀ, 30,000 ਜੁਰਮਾਨਾ ਤੇ ਹੈ ਹੀ ਆ ਵਾ, ਸਾਨੂੰ ਜਿਹੜਾ ਟੋਟਲ ਜਿਹੜਾ ਵਾ ਮੁਆਵਜ਼ਾ 5 ਕਿੱਲਿਆਂ ਦਾ ਮਿਲਣਾ ਵਾ, ਤੇ ਜੇ ਸਾਰੇ ਅਸੀਂ 15 ਕਿੱਲੇ ਝੋਨਾ ਲਾਇਆ ਤੇ ਸਾਨੂੰ ਹੋ ਸਕਦਾ 15 ਕਿੱਲਿਆਂ ਦਾ ਹੀ ਜੁਰਮਾਨਾ ਕਰ ਦੇਣ, ਤੇ 15 ਕਿੱਲਿਆਂ ਦੇ ਹਿਸਾਬ ਨਾਲ ਹੀ ਜੁਰਮਾਨਾ ਕਿੱਥੇ ਜਾਏਗਾ ਸਾਡਾ ਜੁਰਮਾਨਾ?
ਉਦੋਂ ਇਹਨਾਂ ਨੂੰ ਦੀਂਹਦਾ ਵੀ ਇਹਦੇ ਕੋਲ ਇੰਨੀ ਜ਼ਮੀਨ ਆ, ਤੇ ਜੇ ਇਹਨਾਂ ਮੁਆਵਜ਼ਾ ਦੇਣਾ ਤੇ ਆਂਹਦੇ 5 ਏਕੜ ਤੋਂ ਥੱਲੇ ਦਿਆਂਗੇ। ਇਹ ਸਰਾਸਰ ਸਰਕਾਰ ਦਾ ਧੱਕਾ ਵਾ। ਅਸੀਂ ਇਹ ਧੱਕਾ ਨਹੀਂ ਹੋਣ ਦਿਆਂਗੇ, ਨਾ ਹੀ ਅਸੀਂ ਕਿਸੇ ਕਿਸਾਨ ਤੇ ਮਜ਼ਦੂਰ ਤੇ ਕਿਤੇ ਪਰਚਾ ਹੋਣ ਦਿਆਂਗੇ। ਬਾਕੀ ਅਸੀਂ ਮੰਗ ਕਰਦੇ ਹਾਂ, ਦੁਕਾਨਦਾਰ, ਮਜ਼ਦੂਰ, ਹਰ ਇੱਕ ਜਿਹਦਾ ਵੀ ਘਰ ਪਾਟਾ ਵਾ, ਉਹਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਤੁਰੰਤ ਸਰਕਾਰ ਇਹਨਾਂ ਨੂੰ ਮੁਆਵਜ਼ਾ ਜਾਰੀ ਕਰੇ, ਕਿਉਂਕਿ ਸਰਕਾਰ ਜਿਹੜੀ ਆ ਕਹਿੰਦੀ ਸੀ ਕਿ ਅਸੀਂ ਪਹਿਲਾਂ ਮੁਆਵਜ਼ਾ ਦਿਆਂਗੇ ਤੇ ਫਿਰ ਗਰਦੌਰੀਆਂ ਹੋਣਗੀਆਂ, 20-20 ਹਜ਼ਾਰ ਰੁਪਈਆ, ਤੇ ਹੁਣ ਜਿਹੜੀ ਆ ਸਰਕਾਰ ਉਹ ਇਸ ਚੀਜ਼ ਤੋਂ ਭੱਜ ਰਹੀ ਆ। ਅਸੀਂ ਸੁੱਤੀ ਨੂੰ ਸਰਕਾਰ ਨੂੰ ਜਗਾਉਣ ਵਾਸਤੇ ਇੱਥੋਂ ਤੱਕ।
ਧੰਨਵਾਦ। ਅੱਜ ਕਿਸਾਨ ਮਜ਼ਦੂਰ ਸਘੰਰਸ਼ ਕਮੇਟੀ ਦੇ ਆਗੂਆਂ ਵੱਲੋਂ ਅਜਨਾਲਾ ਦੇ ਮੇਨ ਚੌਂਕ ਦੇ ਵਿੱਚ ਪੁਤਲਾ ਫੂਕ ਕੇ ਮਾਨ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਜਿਹੜਾ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਜਿਹੜਾ ਪਿੰਡਾਂ ਦੇ ਵਿੱਚ ਜਾਂ ਕਿਸਾਨਾਂ ਵੱਲੋਂ ਅੱਗਾਂ ਲਗਾਈਆਂ ਜਾਂਦੀਆਂ ਸੀ ਕਿ ਉਹਨਾਂ ਦੇ ਝੂਠੇ ਪਰਚੇ, ਜੋ ਪਰਚੇ ਕਰਨ ਦਾ ਜਿਹੜਾ ਉਹ ਹੱਲ ਕੀਤਾ ਜਾਵੇ, ਪਰਚੇ ਹੋਣ ਨਹੀਂ ਦਾਂਗੇ, ਜੇ ਪਰਚੇ ਹੋਏ ਤੇ ਅਸੀਂ ਰੋਡ ਤੇ ਆਵਾਂਗੇ। ਮੈਂ ਜਸਦੀਪ ਢਿੱਲੋਂ ਦੇ ਨਾਲ ਕੈਮਰਾਮੈਨ ਸੁਖਬੀਰ ਸਿੱਧੂ ਨਾਲ ਅਜਨਾਲਾ।